1 ਸਤੰਬਰ ਨੂੰ ਗੁਲਾਬਗੜ੍ਹ ਰੋਡ ਡੇਰਾਬੱਸੀ ਵਿਖੇ ਅਮਨ ਹੋਟਲ ਉੱਤੇ ਰਾਤ ਕਰੀਬ 2 ਵਜੇ Firing ਦੀ ਘਟਨਾ ਵਾਪਰੀ, ਜਿਸ ਤੇ ਥਾਣਾ ਡੇਰਾਬੱਸੀ ਦੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਅਮਨ ਹੋਟਲ ਦੇ ਮਾਲਕ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ 2 ਆਰੋਪੀਆਂ ਨੂੰ ਅਸਲੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦੇ SSP Mohali Harmandeep Singh Hans.
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਇੱਕ ਗੋਲਡੀ ਬਰਾੜ ਜਿਹੜਾ ਗੈਂਗਸਟਰ ਹੈ, ਉਹਦਾ ਮੋਡਿਊਲ ਜਿਹੜਾ MohaliPolice ਵੱਲੋਂ ਬਸਟ ਕੀਤਾ ਗਿਆ, ਉਹਦੇ ਰਿਗਾਰਡਿੰਗ ਰੱਖੀ ਗਈ ਹੈ। 1 ਸਤੰਬਰ ਦੀ ਰਾਤ ਨੂੰ ਤਕਰੀਬਨ 2 ਵਜੇ ਡੇਰਾਬੱਸੀ ਦੇ ਵਿੱਚ ਇੱਕ ਹੋਟਲ ਪੈਂਦਾ ਜੀ, ਅਮਨ ਹੋਟਲ, ਇਸ ਦੇ ਉੱਪਰ ਜਿਹੜੀ ਹੈਗੀ ਹੈ Firing ਦੋ ਮੁੰਡਿਆਂ ਵੱਲੋਂ ਰਾਤ ਨੂੰ ਕੀਤੀ ਗਈ ਸੀਗੀ। ਜਦੋਂ ਇਹਨਾਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਤਾਂ ਦੇਖਿਆ ਵੀ ਇੱਕ ਐਕਟਿਵਾ ਦੇ ਉੱਪਰ ਦੋ ਵਿਅਕਤੀ ਜਿਹੜੇ ਆਉਂਦੇ ਆ ਤੇ ਰਾਤ ਨੂੰ ਇਸ ਹੋਟਲ ਦੇ ਉੱਪਰ Firing ਕਰਕੇ ਜਾਂਦੇ ਆ। ਉਸ Firing ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਲੇਕਿਨ ਹੋਟਲ ਦੇ ਉੱਪਰ ਇੱਕ ਡਰਾਉਣ ਧਮਕਾਉਣ ਦੀ ਨੀਅਤ ਦੇ ਨਾਲ ਇਹਨਾਂ ਦਾ ਜਿਹੜਾ ਮਾਲਿਕ ਹੈਗਾ, ਉਹ ਬ੍ਰਦਰ ਹੈਗਾ, ਉਹ ਇੱਕ ਇੱਥੇ ਵੀ ਰਹਿੰਦਾ ਤੇ ਇੱਕ ਦੁਬਈ 'ਚ ਰਹਿੰਦਾ, ਤੇ ਇਹਨਾਂ ਨੂੰ ਬਾਰ-ਬਾਰ ਜਿਹੜੀਆਂ ਹੈਗੀਆਂ Extortion ਕਾਲਸ ਆ ਰਹੀਆਂ ਸੀਗੀਆਂ ਗੋਲਡੀ ਬਰਾੜ ਵੱਲੋਂ, ਤੇ ਇਹ ਦੋਨੋਂ ਬੰਦੇ ਉਹਨੂੰ ਡਰਾਉਣ ਧਮਕਾਉਣ ਦੀ ਨੀਅਤ ਨਾਲ Extortion ਲੈਣ ਲਈ ਉਹਨਾਂ ਦੇ ਹੋਟਲ 'ਤੇ Firing ਕੀਤੀ ਸੀਗੀ। ਦੋਨੋਂ ਜਿਹੜੇ ਵਿਅਕਤੀ ਨੇ ਜੀ, ਇੱਕ ਨਵਜੋਤ ਸਿੰਘ ਹੈਗਾ ਮੁੰਡਾ, ਇਹ ਮਟਰਾਂ ਪਿੰਡ ਦਾ ਰਹਿਣ ਵਾਲਾ, ਥਾਣਾ ਐਰੋ ਸਿਟੀ 'ਚ ਪੈਂਦਾ ਆਪਣੇ। ਦੂਸਰਾ ਹੈਗਾ ਅਮਨਦੀਪ ਸਿੰਘ, ਇਹ ਸੋਹਾਣਾ ਥਾਣੇ ਦੇ ਵਿੱਚ ਪਿੰਡ ਪੱਤੋਂ ਪੈਂਦਾ, ਉੱਥੋਂ ਦਾ ਵਸਨੀਕ ਹੈਗਾ। ਇਹ ਦੋਨਾਂ ਜਣਿਆਂ ਨੂੰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਨੇ ਅਰੈਸਟ ਕੀਤਾ ਤੇ ਇਹਨਾਂ ਤੋਂ 2 ਪਿਸਟਲ ਤੇ 4 ਜਿਹੜੇ ਮੈਗਜ਼ੀਨ ਇਹਨਾਂ ਕੋਲੋਂ ਮਿਲੇ ਹੈਗੇ ਆ ਜੀ। ਤੇ ਉਸ ਤੋਂ ਇਲਾਵਾ ਇਹਨਾਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ। ਜਿਹੜਾ ਅਮਨਦੀਪ ਸਿੰਘ ਹੈ, ਇਹਦੇ 2 ਮੁਕੱਦਮੇ, ਇੱਕ ਲੜਾਈ ਝਗੜੇ ਦਾ ਤੇ ਅਸਲੇ ਐਕਟ ਦਾ ਦਰਜ ਹੈ, ਤੇ ਦੂਜਾ ਜਿਹੜਾ ਨਵਜੋਤ ਸਿੰਘ ਹੈਗਾ, ਇਹ ਨਸ਼ੇ ਕਰਨ ਦਾ ਆਦੀ ਹੈ ਤੇ ਇਹਦੇ 27 NDPS ਦਾ ਪਰਚਾ ਦਰਜ ਹੈਗਾ ਜੀ। ਦੋਨੋਂ ਇਹ ਇਹਦੇ ਵਿੱਚ ਜ਼ਮਾਨਤ 'ਤੇ ਸੀਗੇ। ਸਾਡੀ ਜਦੋਂ ਦੀ ਪੁਲਿਸ ਟੀਮ ਲੱਗੀ ਸੀਗੀ, ਉਦੋਂ ਤੋਂ ਹੀ, ਜਦੋਂ ਤੋਂ ਇਹ Firing incident ਹੋਇਆ ਸੀਗਾ, ਤਾਂ SHO Derabassi, incharge narcotic cell, operation cell, CIA ਵਾਲੇ ਉਹ ਟੀਮਾਂ ਸਾਡੀਆਂ SP rural Manpreet ਜੀ ਦੇ ਅੰਡਰ, DSP Derabassi Vikram Brar, Saurav Jindal ਸਾਹਿਬ SPD, ਇਹਨਾਂ ਟੀਮਾਂ ਦੀ ਮੋਨੀਟਰਿੰਗ ਕਰ ਰਹੇ ਸੀ ਤੇ ਤਕਰੀਬਨ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜਾ ਰਾਤ ਦਾ ਕ੍ਰਾਈਮ ਸੀਗਾ, ਇਹਨੂੰ ਟਰੈਕ ਕਰਕੇ ਦੋਨੋਂ ਜਿਹੜੇ ਦੋਸ਼ੀ ਅਸੀਂ ਅਰੈਸਟ ਕਰ ਲਏ।
ਸਰ, ਇਹ ਜਿਹੜੀ ਧਮਕੀ ਦਿੱਤੀ ਸੀਗੀ, ਇਹ ਗੋਲਡੀ ਬਰਾੜ ਵੱਲੋਂ ਦਿੱਤੀ ਗਈ ਜਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਸੀਗੀਆਂ ਜੀ?
ਜੀ ਜੀ ਨਹੀਂ, ਇਹ ਬਾਹਰਲੇ ਨੰਬਰਾਂ ਤੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਸੀਗੀਆਂ ਜੋ ਜਿਹੜਾ ਕਾਲਰ ਹੈਗਾ ਆਪਣੇ ਆਪ ਨੂੰ ਗੋਲਡੀ ਬਰਾੜ ਦੱਸਦਾ ਸੀ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ ਇੱਥੇ ਮੋਹਾਲੀ ਜ਼ਿਲ੍ਹੇ ਦੇ ਜਾਂ ਬਾਹਰ ਮਾਮਲੇ?
ਜੀ, ਮੋਹਾਲੀ ਜ਼ਿਲ੍ਹੇ 'ਚ ਇੱਕ ਲੜਾਈ ਝਗੜੇ ਦਾ ਪਰਚਾ, ਜਿਹੜਾ ਅਮਨਦੀਪ ਸਿੰਘ ਹੈ, ਉਹ 'ਤੇ ਲੜਾਈ ਝਗੜੇ ਤੇ ਅਸਲਾ ਐਕਟ ਦੇ ਪਰਚੇ ਹੈ। ਦੂਜਾ ਜਿਹੜਾ ਹੈਗਾ ਉੱਥੇ ਉਹ 27 NDPS, ਜਿਹੜਾ ਨਸ਼ੇ ਕਰਨ ਦਾ ਆਦੀ ਵਿਅਕਤੀ ਹੁੰਦਾ, ਉਹਦਾ ਪਰਚਾ ਦਰਜ ਹੈਗਾ ਜੀ।
ਸਰ, ਇਹਨਾਂ ਦਾ ਕੋਈ ਲਿੰਕ ਮਿਲਿਆ ਗੋਲਡੀ ਬਰਾੜ ਨਾਲ ਕਿ ਸਿਰਫ ਉਹਦਾ ਨਾਮ ਯੂਜ਼ ਕਰਦੇ ਸੀ?
ਨਹੀਂ, ਉਹ ਤਾਂ ਫੋਨ ਤੋਂ ਅਲੱਗ ਜਿਹੜਾ ਅਸੀਂ ਫੋਰੈਂਸਿਕਸ ਕਰਾ ਰਹੇ ਹਾਂ ਜੀ, ਵੀ ਇਹਨਾਂ ਦਾ ਆਪਸ 'ਚ ਲਿੰਕ ਐਸਟੈਬਲਿਸ਼ ਹੋ ਜਾਵੇ, ਲੇਕਿਨ ਇਹ ਹੈਗਾ ਵੀ ਡਾਇਰੈਕਟਲੀ ਧਮਕੀ ਉਹਦੇ ਵੱਲੋਂ ਆ ਰਹੀ ਸੀਗੀ ਤੇ ਇਹ ਉਹਨੇ ਯੂਜ਼ ਕੀਤੇ ਸੀ ਮੁੰਡੇ ਮੋਡਿਊਲ ਤਿਆਰ ਕਰਕੇ ਇੱਥੇ।
ਸਰ, ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਆਪਣੇ ਜ਼ਿਲ੍ਹੇ 'ਚ ਕਿਸੇ ਨੂੰ ਫਿਰੌਤੀ ਮੰਗੀ ਗਈ ਜਾਂ ਉਹਨਾਂ ਨੂੰ ਧਮਕੀ ਕਿ ਪੈਸੇ ਵਗੈਰਾ?
ਜੀ ਨਹੀਂ, ਫਿਰੌਤੀਆਂ ਤਾਂ ਤੁਹਾਨੂੰ ਵੀ ਪਤਾ ਰੈਗੂਲਰ ਕਾਲਸ ਆਉਂਦੀਆਂ ਹੈਗੀਆਂ ਜਿਹੜੀਆਂ ਇੱਕ ਦੋ ਪਹਿਲਾਂ ਵੀ ਆਪਾਂ ਦੇਖਿਆ ਇੱਥੇ ਤਿੰਨ ਚਾਰ ਜਗ੍ਹਾ ਅਲੱਗ-ਅਲੱਗ ਜਗ੍ਹਾ 'ਤੇ Firing ਹੋਈ, ਇਨਸੀਡੈਂਟ ਹੋਏ ਆ। ਦੋ ਵਾਰੀ ਸਾਡਾ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਦਾ ਐਨਕਾਊਂਟਰ ਵੀ ਹੋਇਆ ਰੀਸੈਂਟ ਪਿਛਲੇ ਮਹੀਨੇ ਦੇ ਵਿੱਚ ਹੀ, ਇਹਨਾਂ ਨਾਲ ਗੈਂਗਸਟਰਸ ਨਾਲ ਜਿਹੜੇ ਕਿ ਪਹਿਲਾਂ ਆ ਕੇ ਘਰ 'ਤੇ Firing ਕਰਕੇ ਗਏ ਸੀਗੇ। ਤਾਂ ਅਸੀਂ ਉਹਨਾਂ ਨੂੰ ਰੈਗੂਲਰਲੀ ਟਰੈਕ ਕਰਦੇ ਹਾਂ ਜੀ, ਜਿਹੜੇ ਬੰਦੇ ਇੱਦਾਂ ਦੇ ਹੈਗੇ ਮਾਮਲੇ 'ਚ।
ਸਰ, ਇਹ ਜਿਹੜੇ ਵੈਪਨ ਹੈਗੇ ਨੇ, ਇਹ ਲਾਇਸੈਂਸੀ ਨੇ ਜਾਂ
ਨਹੀਂ ਜੀ, ਗੈਰ ਲਾਇਸੈਂਸੀ ਵੈਪਨ ਹੈਗੇ ਆ ਦੋਨੋਂ।
ਇਹ ਕੰਟਰੀ ਮੇਡ ਨੇ ਕਿ ਇੰਪੋਰਟਡ?
ਦੋਵੇਂ ਹੀ?
ਹਾਂਜੀ, ਨਹੀਂ, ਉਹ ਨੇ ਕੰਟਰੀ ਮੇਡ ਵੈਪਨ ਨੇ, ਇੰਪੋਰਟਡ ਨਹੀਂ ਹੈਗੇ, ਇੰਡੀਅਨ ਵੈਪਨ ਨੇ ਦੋਨਾਂ ਦੀ। ਬਾਕੀ ਜਿਹੜੀ ਹੈਗੀ ਹੈ ਹੁਣ ਤਫਤੀਸ਼ 'ਚ ਵੀ ਇਹ ਕਿੱਥੋਂ ਲੈ ਕੇ ਆਏ, ਕਿਸ ਤਰ੍ਹਾਂ ਪ੍ਰੋਵਾਈਡ ਕੀਤੇ ਗਏ, ਕਿੰਨੇ ਪੈਸੇ ਇਹਨਾਂ ਨੂੰ ਕਿਹਨੇ ਪ੍ਰੋਵਾਈਡ ਕੀਤੇ, ਕਿਵੇਂ ਉਹਦੇ ਟੱਚ 'ਚ ਆਏ, ਉਹ ਸਾਰੇ ਅਸੀਂ ਹੁਣ ਤਫਤੀਸ਼ ਦਾ ਵਿਸ਼ਾ, ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ।
ਸਰ, ਇਹਨਾਂ ਦਾ ਇੱਕ ਹੋਰ ਸਾਥੀ ਫਰਾਰ ਹੈ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਜੀ, ਉਹਦਾ ਕੀ ਰੋਲ ਹੈ ਕਿ ਇਹਨਾਂ ਦਾ ਮਾਸਟਰਮਾਈਂਡ ਹਜੇ ਤੱਕ ਹੈ?
ਜੀ ਨਹੀਂ, ਉਹ ਇਹਨਾਂ ਦਾ ਜਿਹੜਾ ਹੈਗਾ ਜੀ ਗੋਲਡੀ ਬਰਾੜ ਦੇ ਨਾਲ ਲਿੰਕ ਦੇ ਵਿੱਚ ਅਸੀਂ ਲੱਭ ਰਹੇ ਹਾਂ ਵੀ ਸ਼ਾਇਦ ਉਹਦਾ ਡਾਇਰੈਕਟ ਵਿੱਚ ਕੀ ਇਨਡਾਇਰੈਕਟਲੀ ਕਿਵੇਂ ਲਿੰਕ ਆਉਂਦਾ ਹੈਗਾ। ਉਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਇਹਦਾ ਰਿਮਾਂਡ ਲਿਆ ਅਸੀਂ will clearly establish ਕਿ ਉਸ ਬੰਦੇ ਦਾ ਕੀ ਰੋਲ ਹੈਗਾ।
ਐਸਐਸਪੀ ਸਾਹਿਬ, ਲਗਾਤਾਰ ਦੇਖਿਆ ਜਾਂਦਾ, ਚਾਹੇ ਪੁਲਿਸ ਵੀ ਸਕਸੈਸਫੁਲ ਵੀ ਹੁੰਦੀ, ਉਧਰਲੇ ਬੰਨੇ ਐਨਕਾਊਂਟਰ ਹੁੰਦੇ ਆ, ਕਈ ਗੁਲਾਬਗੜ੍ਹ ਰੋਡ ਹੋਗਾ ਜਾਂ ਜਿਹੜਾ ਹਰਿਆਣਾ ਨੂੰ ਟੱਚ ਕਰਦਾ ਹੈ।
ਜੀ।
ਕੀ ਉਹਦਾ ਰੀਜ਼ਨ ਬੇਸਿਕਲੀ ਕੀ ਹੈ? ਲੋਕ ਉੱਥੇ ਜ਼ਿਆਦਾ ਸਰਵੇ ਨਹੀਂ ਹੋ ਪਾਉਂਦਾ ਜਾਂ ਲੋਕ ਜ਼ਿਆਦਾ, ਪੋਪੂਲੇਸ਼ਨ ਜ਼ਿਆਦਾ, ਪੁਲਿਸ ਘੱਟ ਆ, ਕੋਈ ਇਸ ਤਰੀਕੇ ਦਾ ਰੀਜ਼ਨ ਹੋਊਗਾ?
ਨਹੀਂ, ਇਹੋ ਜਿਹਾ ਕੋਈ ਰੀਜ਼ਨ ਨਹੀਂ ਜੀ, ਈਜ਼ੀ ਐਕਸੈਸ ਔਰ ਜੋਗਰਾਫੀਕਲ ਰੀਜ਼ਨ ਹੈਗਾ ਕਿ ਉਸ ਰੋਡ ਦੇ ਉੱਪਰੋਂ ਹਰਿਆਣਾ ਨੂੰ, ਚੰਡੀਗੜ੍ਹ ਨੂੰ, ਸਾਰੇ ਪਾਸੇ ਨੂੰ ਐਕਸੈਸ ਹੋ ਜਾਂਦਾ, ਤਾਂ ਇਸ ਕਰਕੇ ਉਹਨਾਂ ਨੂੰ ਈਜ਼ੀ ਲੱਗਦਾ ਵੀ ਉੱਥੋਂ ਠੀਕ ਹੈ।
ਸਰ, ਇਹ ਦੋਨੋਂ ਹਥਿਆਰ ਨੇ ਜਿਹੜੇ ਵਾਰਦਾਤ ਦੇ ਵਿੱਚ ਵਰਤੇ ਗਏ ਸੀ, ਦੋਨਾਂ ਤੋਂ Firing ਹੋਈ ਸੀ ਕਿ
ਜੀ। ਹਾਂਜੀ, ਉਹ ਐਸਟੈਬਲਿਸ਼ ਕਰ ਲਾਂਗੇ ਜੀ, ਹੁਣ ਸਾਡੇ ਕੋਲ ਰੌਂਦ ਹੈਗੇ ਮੈਚ ਕਰਾਉਣ ਲਈ ਵੀ ਕਿਹੜੇ ਕਿਹੜੇ ਤੋਂ ਹੋਏ ਸੀ, ਕਿਹੜੇ ਤੋਂ ਨਹੀਂ ਹੋਏ।
ਫੋਰੈਂਸਿਕ ਰਿਪੋਰਟ ਹਲੇ ਪੈਂਡਿੰਗ ਹੈ?
ਜੀ, ਹਾਲੇ ਤਾਂ ਭੇਜੀ ਹੈ ਜੀ ਅਸੀਂ, ਕੱਲ੍ਹ ਤਾਂ ਰਿਕਵਰੀ ਹੋਈ ਹੈ।
ਸਰ, ਹੁਣ ਤੱਕ ਦੀ ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਦੇ ਹੋਰ ਵੀ ਕੋਈ ਸਾਥੀ ਆਪਣੇ ਰਾਊਂਡ ਜਿਹੜਾ ਹੈਗਾ ਕੋਈ ਵੱਡੀ ਵਾਰਦਾਤ ਨੂੰ ਅੱਗੇ ਤੋਂ ਅੱਗੇ ਜਿਹੜਾ?
ਨਹੀਂ, ਜਿਹੜਾ ਤੁਸੀਂ ਦੱਸ ਰਹੇ ਹੋ, ਇੱਕ ਤਾਂ ਉਹੀ ਵਿਅਕਤੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ, ਉਹ ਵਿਅਕਤੀ ਸਾਡਾ ਵਾਂਟਡ ਹੈਗਾ। ਉਸ ਤੋਂ ਸਿਵਾ ਉਹਨੂੰ ਦੇਖਦੇ ਹਾਂ ਜੀ ਅੱਗੇ ਕਿਸ ਤਰ੍ਹਾਂ ਉਹਦੀ ਚੇਨ ਜੁੜਦੀ ਹੈ, ਲਿੰਕ ਕਿਵੇਂ ਜੁੜਦਾ। ਸਾਡੀਆਂ ਟੀਮਾਂ ਉਹਨੂੰ ਬੰਦੇ ਨੂੰ ਹੁਣ ਟਰੈਕ ਕਰਨ 'ਤੇ ਲੱਗੀਆਂ ਹੋਈਆਂ ਜੀ।
ਸਰ, ਜਿਹੜੀ ਐਕਟਿਵਾ ਇਹ ਯੂਜ਼ ਕਰ ਰਹੇ ਸੀਗੇ, ਉਹ ਆਪਣੇ ਸੀ ਜਾਂ ਫਿਰ ਇਹ ਚੋਰੀ ਵਗੈਰਾ ਦੀ ਪਲਾਨ?
ਨਹੀਂ, ਉਹ ਵੀ ਐਸਟੈਬਲਿਸ਼ ਕਰਨਾ ਹਲੇ ਕਲੀਅਰਲੀ ਕਿ ਉਹਦੀ ਜੀ ਕੀ ਐਗਜ਼ੈਕਟਲੀ ਕਿਹਦੀ ਓਨਰਸ਼ਿਪ ਹੈ, ਉਹ ਅਸੀਂ ਤੁਹਾਨੂੰ ਐਗਜ਼ੈਕਟ ਡਿਟੇਲ ਦੇ ਦਾਂਗੇ ਤੁਹਾਡੇ।
ਤਾਂ ਜਿਹੜਾ ਓਨਰ ਹੈ ਸਰ, ਉਹਨੂੰ ਲਗਾਤਾਰ ਧਮਕੀ ਆ ਰਹੀ ਸੀ ਜਿਹੜਾ?
ਨਹੀਂ, ਲਗਾਤਾਰ ਨਹੀਂ, ਕਦੀ 2 ਮਹੀਨੇ ਪਹਿਲਾਂ, ਕਦੀ 3 ਮਹੀਨੇ ਪਹਿਲਾਂ ਰੈਗੂਲਰ ਕਾਲਸ ਆ ਰਹੀਆਂ ਸੀ ਰੈਗੂਲਰ ਇੰਟਰਵਲਸ ਦੇ ਉੱਪਰ। ਇੱਦਾਂ ਨਹੀਂ ਸੀ ਵੀ ਡੇਲੀ ਡੇਲੀ ਬੇਸ 'ਤੇ, ਬਟ ਰੈਗੂਲਰ ਇੰਟਰਵਲਸ 'ਤੇ ਉਹਨੂੰ ਕਾਲ ਆ ਰਹੀ ਸੀ Extortion ਦੀ।
ਸਰ, ਲਾਸਟ ਈਅਰ ਵੀ ਜਿੱਦਾਂ ਹੋਟਲ ਜਿਹੜੇ ਓਨਰ ਨੇ ਛੋਟੇ ਛੋਟੇ, ਉਹਨਾਂ ਨੂੰ ਵੀ ਧਮਕੀ ਆਉਂਦੀ ਸੀ।
ਜੀ।
ਇਹ ਉਹੀ ਗੈਂਗ ਦੇ ਲੋਕ ਨੇ ਜਾਂ ਕੁਝ ਅਲੱਗ ਡਿਫਰੈਂਟ ਹੈ?
ਨਹੀਂ, ਦੇਖੋ, ਗੈਂਗ ਜਿਹੜਾ ਵੱਡੇ ਲੈਵਲ 'ਤੇ ਆਪਰੇਟ ਕਰਦਾ, ਉਹਦੇ ਥੱਲੇ ਜਿਹੜੇ ਸ਼ੂਟਰ ਹੁੰਦੇ ਆ, ਗੁਰਗੇ, ਉਹ ਅਲੱਗ ਹੁੰਦੇ ਆ। ਇਹ ਗੱਲ ਕਲੀਅਰ ਹੈਗੀ ਹੈ ਵੀ ਜਿਹੜੇ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਜਿਹੜੇ ਬਾਹਰ ਬੈਠੇ ਆ, ਲੱਕੀ ਪਟਿਆਲ, ਮੇਨ ਜਿਹੜੇ ਬੰਦੇ ਹੈਗੇ ਆ, ਉਹ ਇੱਥੋਂ ਅਲੱਗ-ਅਲੱਗ ਟਾਈਮ 'ਤੇ ਅਲੱਗ-ਅਲੱਗ ਬੰਦੇ, ਚਾਹੇ ਉਹਨਾਂ ਨੂੰ ਡਰੱਗਸ ਦੇ ਕੇ, ਪੈਸਾ ਦੇ ਕੇ, ਕਿਸੇ ਨਾ ਕਿਸੇ ਤਰ੍ਹਾਂ ਮੋਟੀਵੇਟ ਕਰਕੇ ਉਹਨਾਂ ਤੋਂ ਇੱਦਾਂ ਦਾ ਕ੍ਰਾਈਮ ਕਰਵਾਉਂਦੇ ਆ। ਅਤੇ ਉਸੇ ਲੜੀ ਦੇ ਵਿੱਚ ਇਸ ਤਰ੍ਹਾਂ ਗੋਲਡੀ ਬਰਾੜ ਨੇ ਇੱਕ ਮੋਡਿਊਲ ਤਿਆਰ ਕੀਤਾ ਸੀ ਦੋ ਮੁੰਡਿਆਂ ਦਾ ਵੀ ਤੋਂ ਕਰ ਲਈ, ਉਹ ਅਸੀਂ ਹੁਣ ਉਹ ਬਸਟ ਕਰਤਾ ਜੀ।
ਸਰ, ਹਮੇਸ਼ਾ ਜ਼ੀਰਕਪੁਰ ਔਰ ਡੇਰਾਬੱਸੀ ਹੀ ਕਿਉਂ ਇਸ ਕ੍ਰਾਈਮ ਦਾ ਜ਼ਿਆਦਾ ਪ੍ਰਭਾਵ ਰਹਿੰਦਾ?
ਨਹੀਂ ਜੀ ਨਹੀਂ, ਇੱਦਾਂ ਦੀ ਗੱਲ ਨਹੀਂ। ਖਰੜ 'ਚ ਦੇਖੋ ਕਿੰਨੇ ਤਿੰਨ ਇੰਸੀਡੈਂਟ ਖਰੜ 'ਚ ਹੋ ਲਏ, ਮੋਹਾਲੀ ਸਿਟੀ 'ਚ ਹੋ ਲਿਆ, ਸੋਹਾਣੇ 'ਚ ਹੋ ਲਿਆ, ਤਾਂ ਡੇਰਾਬੱਸੀ ਵੀ ਹੈਗਾ, ਸਾਰੇ ਕਿਤੇ ਸਪਰੈਡ ਅਕਰੋਸ ਹੈ। ਕ੍ਰਿਮੀਨਲ ਹੈ ਜੀ, ਉਹਨੇ ਤਾਂ ਕ੍ਰਾਈਮ ਕਰਨਾ ਹੀ ਹੈ। ਸਾਡਾ ਕੰਮ ਉਹਨੂੰ ਪ੍ਰੀਵੈਂਟ ਕਰਨਾ, ਨਹੀਂ ਪ੍ਰੀਵੈਂਟ ਕਰਦੇ ਅਸੀਂ ਟਰੇਸ ਕਰਦੇ ਉਹਨੂੰ।
ठीक है।
ਹੋਰ ਠੀਕ ਹੈ ਜੀ।
पर्टिकुलर कितनी कोई पैसे की डिमांड, कितने पैसों की जो बार बार इनको?
ਨਹੀਂ, ਹਲੇ ਤਾਂ ਇਹਦੇ ਕਿੰਨੀ ਦੀ ਕੋਈ ਪਾਰਟਿਕੂਲਰ ਡਿਮਾਂਡ ਹੈ?
अच्छा, एक सर आपके
50 ਲੱਖ ਰੁਪਏ ਦੀ ਡਿਮਾਂਡ ਸੀਗੀ ਜੀ ਉਹਦੀ।
ਸਰ, ਇਹ ਕੋਈ ਕਮਿਸ਼ਨ ਇਹਨਾਂ ਨੂੰ ਦੇਣਾ ਸੀ? ਹਜੇ ਤੱਕ ਕ੍ਰਿਮੀਨਲ ਇਨਵੈਸਟੀਗੇਸ਼ਨ।
ਨਹੀਂ, ਹਾਲੇ ਤਾਂ ਇਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਨਾ, ਇਹਨਾਂ ਨੂੰ ਕੁਝ ਕੰਮ ਕਰਕੇ ਦਿਖਾਇਆ ਵੀ ਅਸੀਂ ਇਹ ਕਰ ਸਕਦੇ ਹੈਗੇ ਹਾਂ, ਤਾਂ ਅੱਗੇ ਉਹਨਾਂ ਨੂੰ ਇਹ ਸੀਗਾ ਵੀ ਅੱਗੇ ਲਈ ਇਹਨਾਂ ਨਾਲ ਕੰਮ ਕਰਨਗੇ, ਬਟ ਉਹ
सर, एक जैसे चेकिंग अभियान चला और ये ट्रेस हो गए हैं खरड़ में, जैसे काफी ऑपरेशन आपके चलते हैं, लेकिन वो आतंकी जो रह रहे थे वहाँ पे भी लास्ट आपकी कॉन्फ्रेंस हुई थी, तो आपको लगता है कि वो जो आपके ऑपरेशंस चल रहे हैं उनको भी और ज़्यादा डीपली हो?
ਜੀ। ਜੀ। भाई साहब, जो कासो ऑपरेशन होता है अभी, वो एक टारगेटेड ऑपरेशन होता है पर्टिकुलर रीजन के लिए। तो अब जो वो उस दिन आप आतंकियों की बात कर रहे हैं, जैश ए मोहम्मद वालों की, हो सकता है वो उस दिन वहाँ ना ही हो, वो तो अलग अलग टाइम मूवमेंट चल रही थी ना उनकी। तो ये एक हिट एंड ट्रायल होता है पुलिस का कि जितना ज़्यादा से ज़्यादा हम ग्राउंड कवर, अगर तो हमारे पास कोई स्पेसिफिक इन्फॉर्मेशन आ जाती है फिर तो हम स्पेसिफिक ही रेड करते हैं, लेकिन जो हमारे अलग अलग हॉटस्पॉट्स बन चुके हैं, जो पिछले साल के क्राइम के ऊपर हम लोग बनाते हैं खुद एनालिसिस करके कि किस किस जगह को एक तरह से हॉटस्पॉट कर दे, तो उस पर हमारा बार बार रेड करने का, बार बार सर्च करने का ये मकसद होता है कि वो एक तरह से सेफ हेवन ना बन जाए लोगों के लिए वहाँ के लिए।
ਸਰ, ਜੈਸ਼ ਏ ਮੁਹੰਮਦ ਵਾਲੇ ਕੇਸ ਕੋਈ ਅਪਡੇਟ ਆਈ ਹੁਣ ਤੱਕ? ਕਿਉਂਕਿ ਪਿਛਲੀ ਵਾਰ ਤੁਸੀਂ ਕਿਹਾ ਸੀ ਇਨਵੈਸਟੀਗੇਸ਼ਨ ਜਾਰੀ ਹੈ।
ਜੀ, ਕੀ ਅਪਡੇਟ ਚਾਹੀਦੀ ਹੈ ਉਹਦੇ ਜੀ?
ਜਿਵੇਂ ਇੱਕ ਹੋਰ ਕੇਸ ਉਦੋਂ ਹੋਇਆ ਸੀ, ਉਹਦੇ ਵਿੱਚ ਜੈਸ਼ ਏ ਮੁਹੰਮਦ ਵਾਲਾ ਤੁਸੀਂ ਕਿਹਾ ਸੀ ਕਿਡਨੈਪਿੰਗ ਦੇ ਕੇਸ ਹੋਇਆ, ਬਾਅਦ ਦੇ ਵਿੱਚ ਗੱਡੀ ਉੱਥੇ ਲੈ ਗਏ। ਮੈਂ ਸਵਾਲ ਕੀਤਾ ਸੀ ਵੀ ਕੱਲਾ ਕਿਡਨੈਪਿੰਗ ਕਰਕੇ ਹੀ ਜੈਸ਼ ਏ ਮੁਹੰਮਦ ਕੰਮ ਕਰੇ? ਤੁਸੀਂ ਕਿਹਾ ਸੀ ਇਨਵੈਸਟੀਗੇਸ਼ਨ ਦੇ ਕੇਸ ਚੱਲੇ, ਇਨਵੈਸਟੀਗੇਸ਼ਨ ਪੈਂਡਿੰਗ ਆ, ਅੱਗੇ ਸਾਹਮਣੇ ਨਿਕਲੂਗਾ।
ਨਹੀਂ, ਦੁਬਾਰਾ ਸਵਾਲ ਦੁਬਾਰਾ ਪੁੱਛੋ, ਮੈਨੂੰ ਸਮਝ ਨਹੀਂ ਆਇਆ ਜੀ।
ਜਦੋਂ ਉਹ ਕੇਸ ਹੋਇਆ ਸੀ, ਉਹਨਾਂ ਨੇ ਗੱਡੀ ਚੋਰੀ ਕੀਤੀ ਸੀ, ਬੰਦੇ ਦਾ ਕਤਲ ਕਰਤਾ। ਉਦੋਂ ਮੈਂ ਸਵਾਲ ਕੀਤਾ ਸੀ ਵੀ ਜੈਸ਼ ਏ ਮੁਹੰਮਦ ਕੱਲਾ ਕਿਡਨੈਪਿੰਗ ਤੱਕ ਸੀਮਤ ਰਹਿ ਗਏ?
ਜੀ।
ਤੁਸੀਂ ਕਿਹਾ ਸੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ, ਮੁੱਢਲੀ ਸਟੇਜ ਹੈ, ਇਸ ਤੋਂ ਬਾਅਦ ਹੋਰ ਪਰਤਾਂ ਜਿਹੜੀਆਂ ਖੁੱਲਣਗੀਆਂ।
ਹਾਂਜੀ।
ਕੁਝ ਉਸ ਦੇ ਵਿੱਚ ਸਾਹਮਣੇ ਆਇਆ ਵੀ ਕੋਈ ਹੋਰ ਟਾਰਗੇਟ ਸੀਗਾ ਇੱਥੇ ਜਾਂ?
ਨਹੀਂ, ਟਾਰਗੇਟ ਕੋਈ ਨਹੀਂ ਸੀ ਉਹਨਾਂ ਦਾ। ਟਾਰਗੇਟ ਗੱਡੀ ਸੀਗੀ, ਉਹ ਡਿਲੀਵਰ ਕਰਨੀ ਸੀ ਉਹਨਾਂ ਨੇ ਜੰਮੂ ਕਸ਼ਮੀਰ 'ਚ। ਹੁਣ ਉਹਨੂੰ ਕਿਸ ਤਰ੍ਹਾਂ ਕਿਹਨੂੰ ਕਰਨਾ ਸੀ, ਉਹਨਾਂ ਨੂੰ ਬਾਅਦ 'ਚ ਉਹ ਮਿਲਣਾ ਸੀਗਾ ਟਾਸਕ, ਤਾਂ ਉਹ ਮੇਬੀ ਹਲੇ ਉਹ ਜਿਹੜੇ ਉਹਨਾਂ ਦੀ ਜਿਹੜੀ ਵੀ ਕੰਟਰੋਲਿੰਗ ਐਂਟੀਟੀ ਹੋਊਗੀ, ਉਹਨੇ ਕੀ ਟਾਸਕ ਦੇਣਾ ਸੀ ਉਹਨਾਂ ਨੂੰ, ਉਹ ਹਲੇ ਪਤਾ ਨਹੀਂ ਆਪਾਂ ਨੂੰ।
ਉਹ ਤਾਂ ਸਰ ਉਹਨਾਂ ਤੋਂ ਪੁੱਛਗਿੱਛ ਸਰ ਹਾਲੇ ਵੀ ਐਨਆਈਏ ਕਰ ਰਹੀ ਹੈ ਸਰ?
ਗੱਡੀ ਉਹਨਾਂ ਦਾ ਟਾਰਗੇਟ ਸੀਗਾ। ਇਹ ਸਾਰੀਆਂ ਟੀਮਾਂ ਕਰਦੀਆਂ ਜੀ।
ਰਿਮਾਂਡ।
ਨਹੀਂ ਨਹੀਂ, ਸਾਰੀਆਂ ਜਿਹੜੀਆਂ ਏਜੰਸੀਜ਼ ਹੁੰਦੀਆਂ ਤਾਂ ਮਲਟੀ ਪਾਰਟੀ ਕੋਆਰਡੀਨੇਸ਼ਨ ਚੱਲਦਾ ਜੀ ਉਹਦੇ 'ਚ।
ਠੀਕ।